ਭਾਜੀ, ਇੱਥੇ ਤੇ ਇਹ ਸਾਬਤ ਹੁੰਦਾ ਕਿ ਕਦੀ ਦਿੱਲੀ ਦੀ ਮੰਨਣੀ ਪੈਂਦੀ ਹੈ ਤੇ ਕਦੀ ਪੰਜਾਬ ਦੇ ਸੀਐਮ ਦੀ। ਦਿੱਲੀ ਵਾਲੇ ਆ ਕੇ ਆਪਣਾ ਕੰਮ ਕਰ ਜਾਂਦੇ, ਭਗਵੰਤ ਮਾਨ ਥੋੜ੍ਹੇ ਦਿਨਾਂ ਬਾਅਦ ਆਪਣਾ ਕਰ ਜਾਂਦਾ। ਇਹ ਤੇ ਹੈ ਜਿੱਦਾਂ ਮਾਂ ਪੁੱਤ ਇੱਕ ਰੁੱਸ ਜਾਂਦੇ ਇੱਕ ਦੂਜੇ ਤੋਂ ਤੇ ਮੁੜ ਕੇ ਮਨਾਉਂਦੇ ਇੱਕ ਦੂਜੇ ਨੂੰ, ਇਹ ਤੇ ਉਹ ਕੰਮ ਕਰ ਰਹੇ ਨੇ। ਜਿਹੜੀ ਇਹਨਾਂ ਨੇ ਅੱਜ ਕਾਰਵਾਈ ਕੀਤੀ ਹੈ, ਉਹ ਕਾਰਵਾਈ ਮੇਰੇ ਹਿਸਾਬ ਨਾਲ ਸਰਕਾਰ ਨੇ ਦੋਗਲੀ ਨੀਤੀ ਅਪਣਾਈ ਆ। ਆਰਟੀਓ ਦਫ਼ਤਰ, ਉਹਦੇ ਵਿੱਚ ਪਰਚਾ ਦਰਜ ਕਰਦੇ ਕੁਝ ਬੰਦਿਆਂ ਦਾ, ਔਰ ਉਹ ਪਰਚਾ ਦਰਜ ਕਰਨ ਤੋਂ ਬਾਅਦ ਜੇ ਉਹ ਆਪ ਹੀ ਰਿਸ਼ਵਤ ਉੱਥੋਂ ਲੈ ਰਹੇ ਨੇ, ਕਰ ਰਹੇ ਨੇ ਜਾਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤੇ ਭਗਵੰਤ ਮਾਨ ਨੇ ਉਹਨਾਂ ਤੇ ਇਕੱਲਾ ਸਸਪੈਂਸ਼ਨ ਕਿਉਂ ਕੀਤੀ? ਸਾਬਤ ਹੋ ਗਿਆ ਕਿ ਜਿਹੜੀ ਇਹਨਾਂ ਵੱਲੋਂ ਪਰਮਾਰ ਸਾਹਿਬ ਵੱਲੋਂ ਰੇਡ ਕਰਵਾਈ ਗਈ ਸੀ, ਉਹ ਰੇਡ ਇੱਕ ਪਬਲਿਕ ਦੀ ਸਹੂਲਤ ਵਾਸਤੇ ਜਾਂ ਕ੍ਰਿਮੀਨਲ ਬੰਦੇ ਜਾਂ ਜਿੱਦਾਂ ਇਹਨਾਂ ਦੇ ਏਜੰਟ ਫੜਨ ਵਾਸਤੇ ਨਹੀਂ, ਆਪਣੀਆਂ ਜੇਬਾਂ ਭਰਨ ਵਾਸਤੇ ਕਰਾਈ ਗਈ ਸੀ। ਹੁਣ
ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਦੀ ਕਹਾਵਤ ਜਿਹੜੀ ਹੈ ਅੱਜ ਕਿਤੇ ਨਾ ਕਿਤੇ ਸੱਚ ਸਾਬਿਤ ਹੋ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕਰਦਿਆਂ ਇਤਿਹਾਸ ਕਾਇਮ ਕੀਤਾ। ਪੰਜਾਬ ਵਿਜੀਲੈਂਸ ਬਿਊਰੋ ਦੇ ਡਾਇਰੈਕਟਰ S P S Parmar, ਜਿਹੜੇ ਕਿ ਮਹਿਜ ਪੰਦਰਾਂ ਦਿਨ ਹੀ ਉਹਨਾਂ ਨੇ ਹਜੇ ਬਤੌਰ ਡਾਇਰੈਕਟਰ ਵੱਲੋਂ ਅਹੁਦਾ ਸੰਭਾਲਿਆ ਸੀ, ਤਾਂ ਉਹਨਾਂ ਨੂੰ ਅੱਜ ਇੱਦਾਂ ਦੇ ਵੱਡੀ ਕਾਰਵਾਈ ਕਰਕੇ ਸਸਪੈਂਡ ਕੀਤਾ। ਨਾਲ ਹੀ ਨਾਲ ਇੱਕ ਏ ਆਈ ਜੀ ਰੈਂਕ ਦਾ ਅਧਿਕਾਰੀ ਤੇ ਇੱਕ S S P, ਉਸ ਨੂੰ ਵੀ ਮੁਅੱਤਲ ਕੀਤਾ ਗਿਆ। ਤੇ ਇਸ ਸਾਰੇ ਮੁੱਦੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜਨ ਜਾ ਰਹੇ ਨੇ ਆਰਟੀਆਈ ਐਕਟਿਵਿਸਟ ਪ੍ਰਥਮੇਸ਼ ਮੋਹਨ। ਤਾਂ ਪ੍ਰਥਮੇਸ਼ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਲਗਾਤਾਰ ਵਿਜੀਲੈਂਸ ਮਹਿਕਮੇ ਨਾਲ ਤੁਹਾਡਾ ਰਾਬਤਾ ਰਿਹਾ, ਤੁਸੀਂ ਇੱਕ ਇੰਸਪੈਕਟਰ ਵੀ ਮਾਮਲਾ ਦਰਜ ਹੋਇਆ ਸੀ ਵਿਜੀਲੈਂਸ ਤੇ, ਹੁਣ ਇਸ ਕਾਰਵਾਈ ਨੂੰ ਭਗਵੰਤ ਮਾਨ ਜਿਹੜੇ ਸੀਐਮ ਕਿਸ ਤਰ੍ਹਾਂ ਦੇਖਦੇ ਹੋ?
ਭਾਜੀ, ਇਹ ਜਿਹੜੀ ਇਹਨਾਂ ਨੇ ਅੱਜ ਕਾਰਵਾਈ ਕੀਤੀ ਹੈ, ਉਹ ਕਾਰਵਾਈ ਮੇਰੇ ਹਿਸਾਬ ਨਾਲ ਸਰਕਾਰ ਨੇ ਦੋਗਲੀ ਨੀਤੀ ਅਪਣਾਈ ਆ, ਕਿਉਂਕਿ ਐਡੇ ਵੱਡੇ ਰੈਂਕ ਦੇ ਅਫਸਰ ਜਿਨ੍ਹਾਂ ਨੂੰ ਪੂਰਾ ਪੰਜਾਬ ਦੇਖਣ ਲਈ ਕਿਹਾ ਗਿਆ ਕਿ ਕਰਪਸ਼ਨ ਜ਼ੀਰੋ ਹੋਣੀ ਚਾਹੀਦੀ ਆ, ਜਿਨ੍ਹਾਂ ਦੇ ਅੰਡਰ ਇੱਕ ਡਰ ਹੋਣਾ ਚਾਹੀਦਾ ਸਾਰਿਆਂ ਨੂੰ ਵਿਜੀਲੈਂਸ ਮਹਿਕਮੇ ਦਾ, ਉਹਦੇ ਮੁਖੀ ਹੀ ਜੇ ਪਿੱਛੇ ਰੇਡ ਕਰਵਾਉਂਦੇ ਨੇ ਆਰਟੀਓ ਦਫ਼ਤਰ, ਉਹਦੇ ਵਿੱਚ ਪਰਚਾ ਦਰਜ ਕਰਦੇ ਕੁਝ ਬੰਦਿਆਂ ਦਾ, ਔਰ ਉਹ ਪਰਚਾ ਦਰਜ ਕਰਨ ਤੋਂ ਬਾਅਦ ਜੇ ਉਹ ਆਪ ਹੀ ਰਿਸ਼ਵਤ ਉੱਥੋਂ ਲੈ ਰਹੇ ਨੇ, ਕਰ ਰਹੇ ਨੇ ਜਾਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤੇ ਭਗਵੰਤ ਮਾਨ ਨੇ ਉਹਨਾਂ ਤੇ ਇਕੱਲਾ ਸਸਪੈਂਸ਼ਨ ਕਿਉਂ ਕੀਤੀ? ਉਹਨਾਂ ਨੂੰ ਕਿਉਂ ਨਹੀਂ ਅਰੈਸਟ ਪਾਈ ਉਹਨਾਂ ਦੀ? ਕੀ ਇਹਨਾਂ ਕੋਲ ਕੋਈ ਅਫਸਰ ਨਹੀਂ ਸੀ ਕਿ ਉਹਨਾਂ ਨੂੰ ਅਰੈਸਟ ਪਾ ਸਕਣ? ਜਿਹੜੇ ਐਡੇ ਵੱਡੇ ਅਫਸਰ ਹੋ ਕੇ ਕਰ ਰਹੇ ਨੇ, ਆਮ ਜਨਤਾ ਜੇ ਕੋਈ ਦੋ ਸੌ, ਪੰਜ ਸੌ ਜਾਂ ਹਜ਼ਾਰ ਦੀ ਮੰਗ ਵੀ ਕਰ ਲੇ, ਈਵਨ ਕਿਸੇ ਦੀ ਕੋਈ ਰਿਕਾਰਡਿੰਗ ਹੋ ਜੇ, ਉਹਦੇ ਤੇ ਪਰਚਾ ਦੇ ਸਕਦੇ ਨੇ। ਇਹਨਾਂ ਤੇ ਪਰਚਾ ਕਿਉਂ ਨਹੀਂ ਦਿੱਤਾ? ਇਹਨਾਂ ਨੂੰ ਇਕੱਲਾ ਸਸਪੈਂਡ ਕਿਉਂ ਕੀਤਾ ਗਿਆ? ਮੈਨੂੰ ਤਾਂ ਲੱਗਦਾ ਇਹ ਮਾਨ ਸਰਕਾਰ ਦਾ ਬੜਾ ਵੱਡਾ ਰੋਲ ਹੈ, ਕਿਤੇ ਅਫਸਰਾਂ ਨੂੰ ਡਰਾਵਾ ਪਾਉਣ ਲਈ ਤੇ ਨਹੀਂ ਇਹ ਕਰ ਰਹੇ ਕਿ ਅਫਸਰਾਂ ਕੋਲ ਕਿਤੇ ਆਪ ਨਾ ਪੈਸੇ ਲੈਣੇ ਹੋਣ। ਜੇ ਮਾਨ ਸਾਹਿਬ ਵਾਕਈ ਸੱਚ ਦਾ ਕਰਦੇ ਨੇ, ਢੰਡੋਰਾ ਪਿੱਟ ਰਹੇ ਨੇ, ਤੇ ਇਹਨਾਂ ਅਫਸਰਾਂ ਤੇ ਵੀ ਐਫ ਆਈ ਆਰ ਦਰਜ ਕਰਨ।
ਤੁਹਾਨੂੰ ਲੱਗ ਰਿਹਾ ਕਿ ਇਹਦੇ ਵਿੱਚ ਕਾਰਵਾਈ ਜਿਹੜੀ ਹੈ ਹਜੇ ਅੱਧੀ ਹੋਈ ਹੈ,
ਭਾਜੀ, ਕਾਰਵਾਈ ਤੇ ਅੱਧੀ ਵੀ ਕੁਝ ਵੀ ਨਹੀਂ ਹੋਈ। ਸਸਪੈਂਸ਼ਨ ਕੀ ਆ? ਸਸਪੈਂਸ਼ਨ ਤੇ ਕੋਈ ਹੱਲ ਨਹੀਂ, ਫੇਰ ਬਹਾਲ ਹੋ ਸਕਦੇ ਨੇ।
ਮਤਲਬ ਬਾਅਦ 'ਚ ਫੇਰ ਬਹਾਲ ਹੋ ਸਕਦੇ ਨੇ?
ਜੇ ਉਹਨਾਂ ਦਾ ਨਾਮ ਸਾਹਮਣੇ ਆਇਆ, ਉਜਾਗਰ ਕਰਨ, ਦੱਸਣ, ਪਬਲਿਕ ਨੂੰ ਦੱਸਣ ਕਿ ਅਸੀਂ ਅਫਸਰ ਵੀ ਨਹੀਂ ਬਖਸ਼ ਰਹੇ, ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ।
ਵੈਸੇ ਜੋ ਸਾਡੇ ਕੋਲ ਇਨਪੁਟ ਆਇਆ ਹੁਣ ਤੱਕ ਥਰੂ ਮੀਡੀਆ ਰਿਪੋਰਟਸ ਕਿ ਕੋਈ ਆਰਟੀਏ ਦਫ਼ਤਰਾਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਟਰੈਕਾਂ ਦੇ ਉੱਪਰ ਇਹਨਾਂ ਵੱਲੋਂ ਰਿਕਾਰਡ ਜ਼ਬਤ ਕੀਤਾ ਗਿਆ ਸੀ, ਚੈਕਿੰਗ ਕੀਤੀ ਗਈ ਸੀ, ਕਿਉਂਕਿ ਟਰੈਕਸ 'ਤੇ ਵੇਖਿਆ ਜਾਵੇ ਤੇ ਬਹੁਤ ਮੋਟੀ ਰਿਸ਼ਵਤ ਚੱਲਦੀ, ਤਿੰਨ ਤਿੰਨ ਗੁਣਾ ਰੇਟਾਂ 'ਤੇ ਲਾਇਸੈਂਸ ਉੱਥੇ ਬਣਾਏ ਜਾਂਦੇ ਆ। ਕਦੀ ਸਰਵਰ ਖਰਾਬ ਹੋ ਗਿਆ, ਕਦੀ ਪਾਸ I D ਨਹੀਂ ਚੱਲ ਰਹੀ, ਹੈਕ ਹੋ ਗਈ, ਆਏ ਦਿਨ ਕੰਪਲੇਂਟਸ ਰਹਿੰਦੀਆਂ ਆਮ ਜਨਤਾ ਦੀ। ਤੇ ਉਹ ਰਿਕਾਰਡ ਇੱਥੋਂ ਤੱਕ ਕੁਛ ਇਹਨਾਂ ਨੇ ਏਜੰਟ ਵੀ ਅਰੈਸਟ ਕੀਤੇ ਨੇ ਜਿਹੜੇ ਕਿ ਦਲਾਲੀ ਕਰਦੇ ਸੀ, ਇਹਨਾਂ ਅਫਸਰਾਂ ਦੇ ਜੇਬਾਂ ਗਰਮ ਕਰਦੇ ਸੀ।
ਭਾਜੀ, ਇਹ ਤਾਂ ਹੁਣ ਇਹ ਸਾਬਤ ਹੋ ਗਿਆ ਕਿ ਜਿਹੜੀ ਇਹਨਾਂ ਵੱਲੋਂ ਪਰਮਾਰ ਸਾਹਿਬ ਵੱਲੋਂ ਰੇਡ ਕਰਵਾਈ ਗਈ ਸੀ, ਉਹ ਰੇਡ ਇੱਕ ਪਬਲਿਕ ਦੀ ਸਹੂਲਤ ਵਾਸਤੇ ਜਾਂ ਕ੍ਰਿਮੀਨਲ ਬੰਦੇ ਜਾਂ ਜਿੱਦਾਂ ਇਹਨਾਂ ਦੇ ਏਜੰਟ ਫੜਨ ਵਾਸਤੇ ਨਹੀਂ, ਆਪਣੀਆਂ ਜੇਬਾਂ ਭਰਨ ਵਾਸਤੇ ਕਰਾਈ ਗਈ ਸੀ। ਹੁਣ ਤੇ ਸੱਚ ਸਾਹਮਣੇ ਆ ਗਿਆ ਪਰਮਾਰ ਸਾਹਿਬ ਦਾ।
ਪਰ ਹੈਰਾਨੀ ਦੀ ਗੱਲ ਹੈ, ਅੰਮ੍ਰਿਤਸਰ ਇੱਕ ਵੱਡਾ ਮਹਾਨਗਰ ਹੈ, ਪੁਲਿਸ ਕਮਿਸ਼ਨਰੇਟ ਇੱਥੇ ਸਥਾਪਿਤ ਹੈ, ਇੱਥੇ ਕਿਉਂ ਨਹੀਂ ਦਲਾਲ ਕੋਈ ਫੜਿਆ ਗਿਆ ਵਿਜੀਲੈਂਸ ਵੱਲੋਂ? ਛਾਪਾ ਤਾਂ ਇੱਥੇ ਵੀ ਵੱਜਾ ਸੀ, ਇੱਥੇ ਕੀ ਗੱਲ ਦਲਾਲ ਨਹੀਂ ਹੈਗੇ?
ਭਾਜੀ, ਸਭ ਕੁਝ ਹੈਗਾ। ਹੋ ਸਕਦਾ ਇੱਥੇ ਪਹਿਲੇ ਇਨਫੋਰਮੇਸ਼ਨ ਕਿਸੇ ਨੇ ਦੇ ਦਿੱਤੀ ਹੋਵੇ ਦਲਾਲਾਂ ਨੂੰ। ਇਹਨਾਂ ਨੇ ਰਿਸ਼ਵਤਾਂ ਕਿੱਥੋਂ ਲੈਣੀਆਂ? ਵਿਜੀਲੈਂਸ ਕਿਹੜੀ ਦੁੱਧ ਦੀ ਧੁਲੀ ਆ?
ਚੌਕਸੀ ਵਿਭਾਗ ਰਿਸ਼ਵਤ ਲੈਂਦਾ,
ਸਾਰੇ ਲੈਂਦੇ ਭਾਜੀ। ਮੈਂ ਆਪ ਇਹਨਾਂ ਦਾ ਇੰਸਪੈਕਟਰ ਫੜਾਇਆ, ਮੈਂ ਤੇ ਕਹਾਂਗਾ ਕਿ ਲੈਂਦੇ ਨੇ।
ਇਹ ਤੁਹਾਡੇ ਆਰੋਪ ਨੇ, ਮਤਲਬ ਅਸੀਂ ਨਹੀਂ ਪੁਸ਼ਟੀ ਕਰਦੇ ਜੀ।
ਮੇਰੇ ਆਰੋਪ ਕੀ, ਮੈਂ ਸਾਬਤ ਮੈਂ ਤੇ ਸਾਬਤ ਕੀਤੇ ਭਾਜੀ, ਮੁਹਾਲੀ 'ਚ ਐਫ ਆਈ ਆਰ ਦਰਜ ਆ।
ਅੱਛਾ
ਇਹਨਾਂ ਨੇ ਆਪਣੇ ਇੰਸਪੈਕਟਰ ਤੇ, ਵਿਜੀਲੈਂਸ ਦਾ ਇੰਸਪੈਕਟਰ, ਇਹਨਾਂ ਦੇ ਹੈੱਡਕੁਆਟਰ ਨੇ ਉਹਨੂੰ ਅਰੈਸਟ ਕੀਤਾ ਸੀਗਾ, ਉਹਦੀ ਚੱਲ ਰਹੀ ਹੈ ਭਾਜੀ।
ਅੱਛਾ, ਵਿਜੀਲੈਂਸ ਦਾ ਇੰਸਪੈਕਟਰ।
ਮੈਂ ਅਰੈਸਟ ਕਰਾਇਆ, ਇਤਿਹਾਸ 'ਚ ਪਹਿਲੀ ਵਾਰੀ ਕਿ ਵਿਜੀਲੈਂਸ ਦਾ ਇੰਸਪੈਕਟਰ ਫੜਿਆ ਗਿਆ।
ਅੱਛਾ,
ਕਿਹੜਾ ਅਫਸਰ ਇੱਥੇ ਰਿਸ਼ਵਤ ਨਹੀਂ ਲੈ ਰਿਹਾ? ਇਹ ਹੁਣ ਦੇਖੋ ਜੀ, ਜਿੰਦੀ ਜਾਗਦੀ ਮਿਸਾਲ ਪਰਮਾਰ, ਜਿਹੜੇ ਇਹਨਾਂ ਦੇ ਚੀਫ ਨੇ।
ਪਰ
ਔਰ ਭਗਵੰਤ ਮਾਨ ਸਰਕਾਰ ਜੇ ਐਡੀ ਸਾਫ਼ ਸੁਥਰੀ ਸਰਕਾਰ ਆ, ਅੱਜ ਸਵਾਲਾਂ ਦੇ ਘੇਰੇ 'ਚ ਆ ਕਿ ਇੱਕ ਨਗੇਸ਼ਵਰ ਰਾਓ ਜਿਹੜੇ ਪਹਿਲੇ ਇੰਨੇ ਇਮਾਨਦਾਰ ਸੀ, ਉਹਨਾਂ ਨੂੰ ਕਿਉਂ ਬਦਲਿਆ ਗਿਆ? ਅੱਜ ਇਹਨਾਂ ਦੇ ਸਾਹਮਣੇ ਆਪ ਹੀ ਆ ਗਿਆ ਕਿ ਪਰਮਾਰ ਨੂੰ ਲਗਾ ਕੇ ਕਿੱਡੀ ਵੱਡੀ ਗਲਤੀ ਇਹਨਾਂ ਨੇ ਕੀਤੀ।
ਜੀ
ਪੰਜਾਬ ਬਚਾਉਣ ਆਏ ਨੇ ਕਿ ਪੰਜਾਬ ਲੁਟਾਉਣ ਆਏ ਨੇ?
ਇੱਕ ਗੱਲ ਹੋਰ ਹੈ, ਮਹੀਨੇ 'ਚ ਦੋ ਦੋ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਮਿਲੇ, ਇਹ ਵੀ ਇਤਿਹਾਸ 'ਚ ਇੱਕ ਪਹਿਲੀ ਵਾਰੀ ਹੋਇਆ ਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਤਿੰਨ ਵਿਜੀਲੈਂਸ ਦੇ ਡਾਇਰੈਕਟਰ ਹੋ ਗਏ। ਪਹਿਲਾਂ ਵਵਿੰਦਰ ਕੁਮਾਰ ਸ਼ਰਮਾ ਨੂੰ ਹਟਾਇਆ ਇਹਨਾਂ ਨੇ, ਵੱਡੇ ਕੰਮ ਵੱਡੇ ਵੱਡੇ ਮੰਤਰੀ ਕਾਂਗਰਸੀ ਉਹਨਾਂ ਕੋਲ ਅੰਦਰ ਕਰਵਾਤੇ, ਕੁਛ ਤੇ ਬਰੀ ਵੀ ਹੋ ਗਏ।
ਭਾਜੀ, ਇੱਥੇ ਤੇ ਇਹ ਸਾਬਤ ਹੁੰਦਾ ਕਿ ਕਦੀ ਦਿੱਲੀ ਦੀ ਮੰਨਣੀ ਪੈਂਦੀ ਹੈ ਤੇ ਕਦੀ ਪੰਜਾਬ ਦੇ ਸੀਐਮ ਦੀ। ਦਿੱਲੀ ਵਾਲੇ ਆ ਕੇ ਆਪਣਾ ਕੰਮ ਕਰ ਜਾਂਦੇ, ਭਗਵੰਤ ਮਾਨ ਥੋੜ੍ਹੇ ਦਿਨਾਂ ਬਾਅਦ ਆਪਣਾ ਕਰ ਜਾਂਦਾ। ਇਹ ਤੇ ਹੈ ਜਿੱਦਾਂ ਮਾਂ ਪੁੱਤ ਇੱਕ ਰੁੱਸ ਜਾਂਦੇ ਇੱਕ ਦੂਜੇ ਤੋਂ ਤੇ ਮੁੜ ਕੇ ਮਨਾਉਂਦੇ ਇੱਕ ਦੂਜੇ ਨੂੰ, ਇਹ ਤੇ ਉਹ ਕੰਮ ਕਰ ਰਹੇ ਨੇ। ਇਤਿਹਾਸ 'ਚ ਕਦੀ ਅੱਜ ਤੱਕ ਇਦਾਂ ਹੋਇਆ ਹੀ ਨਹੀਂ ਸੀ ਕਿ ਇੱਕ ਵਿਜੀਲੈਂਸ ਚੀਫ ਨੂੰ ਇੰਨੀ ਦੇਰ ਬਾਅਦ ਬਦਲਣ। ਵਿਜੀਲੈਂਸ ਚੀਫ ਕੀ, ਮੈਂ ਕਹਿੰਦਾ ਸਿਰਫ ਪੰਜਾਬ ਦੇ ਦੋ ਹੀ ਐਸੇ ਬੰਦੇ ਨੇ, ਇੱਕ ਸਾਡਾ ਡੀਜੀਪੀ ਔਰ ਇੱਕ ਅੰਮ੍ਰਿਤਸਰ ਪੁਲਿਸ ਕਮਿਸ਼ਨਰ, ਕਿ ਜਿਨ੍ਹਾਂ ਨੂੰ ਇਹਨਾਂ ਨੇ ਬਦਲਿਆ ਨਹੀਂ। ਬਾਕੀ ਆਲ ਓਵਰ ਅਫਸਰ ਇਹ ਸਾਰੇ ਪੰਜ ਸੱਤ ਦਿਨ ਬਾਅਦ ਬਦਲਦੇ ਨੇ। ਉਹ ਬਦਲੀ ਨਾਲ ਇਹਨਾਂ ਦਾ ਤੇ ਕੁਝ ਨਹੀਂ ਜਾਂਦਾ, ਪਰ ਆਮ ਲੋਕਾਂ ਦੀ ਖੱਜਲ ਖੁਆਰੀ ਹੁੰਦੀ। ਇੱਕ ਅਫਸਰ ਜਦੋਂ ਇੱਥੋਂ ਬਦਲਦਾ, ਉਹਨੇ ਜਾ ਕੇ ਨਵੀਂ ਜਗ੍ਹਾ ਚਾਰਜ ਲੈਣਾ, ਸਾਰਾ ਕੁਝ ਦੇਖਣਾ, ਪਬਲਿਕ ਖਰਾਬ ਹੁੰਦੀ ਹੈ। ਇਹ ਮਾਨ ਸਾਹਿਬ ਨੂੰ ਕਿਸੇ ਨੇ ਨਹੀਂ ਦੱਸਿਆ।
ਹੁਣ ਕਿਸ ਤਰ੍ਹਾਂ ਇਹ ਕਾਰਵਾਈ ਕਿੰਨੀ ਕੁ ਅਧੂਰੀ ਹੈ, ਕਿਸ ਤਰ੍ਹਾਂ ਚਾਹੁੰਦੇ ਹੋ ਕਿ ਕਿਸ ਇਨਕੁਆਇਰੀ ਇਹ ਹੋਣੀ ਚਾਹੀਦੀ ਸੀ? ਕਿਉਂਕਿ ਸਸਪੈਂਸ਼ਨ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੜਾ ਘੱਟ।
ਸਸਪੈਂਸ਼ਨ ਕੋਈ ਹੱਲ ਨਹੀਂ ਆ। ਜੇ ਕਰਪਸ਼ਨ 'ਚ ਇਹਨਾਂ ਦਾ ਨਾਮ ਆਇਆ, ਇਹ ਤੇ ਸਾਰਿਆਂ ਨੂੰ ਇਹਨਾਂ ਨੇ ਆਪ ਹੀ ਸਾਬਤ ਕਰਤਾ ਕਿ ਉਹਨਾਂ ਦਾ ਨਾਮ ਆਇਆ, ਉਹਨਾਂ ਦੇ ਪਰਚਾ ਦੇਣ। ਆਮ ਬੰਦੇ ਨੂੰ ਤੇ ਪਰਚਾ ਨਹੀਂ ਦਿੰਦੇ। ਮੈਂ ਤਾਂ ਇਹ ਕਹਾਂਗਾ ਕਿ ਸ਼ਾਇਦ ਭਗਵੰਤ ਮਾਨ ਨੇ, ਕੀ ਪਤਾ ਹੋ ਸਕਦਾ ਦੋ ਚਾਰ ਦਿਨਾਂ ਬਾਅਦ ਇਹਨਾਂ ਤਿੰਨਾਂ ਅਫਸਰਾਂ ਤੇ ਪਰਚਾ ਦੇ ਦੇਣ, ਪਰ ਉਹਨਾਂ ਨੂੰ ਭਜਾਉਣ 'ਚ ਵੀ ਇਹਨਾਂ ਦਾ ਹੱਥ ਲੱਗਦਾ ਫਿਰ ਕਿ ਉਹਨਾਂ ਦੀ ਅਰੈਸਟ ਨਾ ਪੈ ਸਕੇ।
ਹਾਂ, ਜਿਵੇਂ ਰਾਜਜੀਤ ਹੁੰਦਲ ਅਜੇ ਤੱਕ ਕਾਬੂ ਨਹੀਂ ਆਇਆ।
ਅਜੇ ਕਾਬੂ ਨਹੀਂ ਆਇਆ ਭਾਜੀ। ਇਹਨਾਂ ਕੋਲ ਤੇ ਇੱਥੇ ਵਿਜੀਲੈਂਸ ਕੋਲ ਤੇ ਇੱਥੇ ਪਰਚਾ ਦਿੱਤਾ ਸੀ
ਇੱਕ ਉਹ ਗੁਰਸੇਵਕ ਬਰਾ- ਗੁਰਸੇਵਕ ਬਰਾੜ ਜਿਹੜਾ ਲਾਰੈਂਸ ਬਿਸ਼ਨੋਈ ਇੰਟਰਵਿਊ ਕਾਂਡ 'ਚ, ਉਹ ਵੀ ਨਹੀਂ ਅਜੇ ਤੱਕ ਇਹਨਾਂ ਕਾਬੂ ਕੀਤਾ।
ਭਾਜੀ। ਇਹਨਾਂ ਕੋਲ ਤੇ ਐਡੇ ਵੱਡੇ, ਤੁਸੀਂ ਛੱਡੋ, ਇਹਨਾਂ ਕੋਲ ਤੇ ਅੰਮ੍ਰਿਤਸਰ 'ਚ ਇੱਕ ਪਰਚਾ ਦਰਜ ਕੀਤਾ ਸੀ, ਇਹਨਾਂ ਕੋਲ ਤੇ ਆਰਕੀਟੈਕਟ ਨਹੀਂ ਫੜਿਆ ਗਿਆ। ਅੰਮ੍ਰਿਤਸਰ ਵਿੱਚ ਕਈ ਮੁੱਦੇ ਐਸੇ ਨੇ ਜਿਹੜੇ ਇਹਨਾਂ ਕੋਲ ਭਗੌੜੇ ਨੇ ਬੰਦੇ, ਉਹ ਨਹੀਂ ਫੜੇ ਜਾ ਰਹੇ।
ਮਤਲਬ ਪੈਸੇ ਲੈ ਕੇ ਇਹ ਕਾਰਵਾਈ ਢਿੱਲੀ ਪਾ ਦਿੱਤੀ ਜਾਂਦੀ ਹੈ।
ਬਹੁਤ ਜ਼ਿਆਦਾ ਢਿੱਲੀ ਪਾ ਦਿੱਤੀ ਜਾ ਰਹੀ। ਅੱਜ ਦੀ ਮਿਸਾਲ ਦੇਖ ਲਓ, ਇਹ ਕੀ ਮਾਨ ਸਾਹਿਬ ਨੂੰ ਨਹੀਂ ਪਤਾ ਲੱਗਾ ਕਿ ਵਿਜੀਲੈਂਸ ਦਾ ਡਾਇਰੈਕਟਰ ਲਗਾ ਰਹੇ ਨੇ, ਉਤਾਰ ਰਹੇ ਨੇ, ਇਹਨੇ ਸਸਪੈਂਡ ਕਰ ਰਹੇ ਨੇ, ਇਹਨਾਂ ਦੇ ਪਰਚਾ ਕਿਉਂ ਨਹੀਂ ਦਿੱਤਾ? ਸਭ ਤੋਂ ਵੱਡਾ ਗੱਲ ਤੇ ਮਾਨ ਸਾਹਿਬ ਤੇ ਹੁਣ ਦੇ
ਵੈਸੇ ਇੱਕ ਗੱਲ ਮੇਰੇ ਜ਼ਿਹਨ 'ਚ ਆਈ ਹੈ ਕਿ ਵਿਜੀਲੈਂਸ ਕਹਿੰਦੇ ਚੌਕਸੀ ਵਿਭਾਗ, ਕੀ ਚੌਕਸੀ ਰੱਖਦੀ ਹੈ? ਕੰਪਲੇਂਟੈਂਟ ਕੋਈ ਹੁੰਦਾ, ਰਿਕਾਰਡਿੰਗ ਉਹ ਦਿੰਦਾ ਕਰਕੇ, ਇਹਦੇ ਕੀ ਕਰਦੇ ਨੇ?
ਭਾਜੀ ਇਹਨਾਂ ਦਾ ਕੋਈ ਕੰਮ ਨਹੀਂ, ਕੋਈ ਇਨਕੁਆਇਰੀ ਕਰਕੇ ਪਰਚਾ ਨਹੀਂ ਦਿੰਦੇ। ਜਿਹੜਾ ਮੈਂ ਪਿੱਛੇ ਵੀ ਕਿਹਾ ਸੀ ਕਿ ਵਿਜੀਲੈਂਸ ਇੱਕ ਕਠਪੁਤਲੀ ਆ। ਮੰਨ ਲਓ ਮੈਂ ਕਿਸੇ ਬੰਦੇ ਨੂੰ ਫੜਾਉਣਾ, ਉਹਨੇ ਰਿਸ਼ਵਤ ਮੰਗ ਲਈ, ਮੈਂ ਹੀ ਰਿਕਾਰਡਿੰਗ ਕਰਨੀ ਉਹਦੀ, ਮੈਂ ਹੀ ਪੈਸੇ ਦੇਣੇ ਆ, ਮੈਂ ਇਹਨਾਂ ਨੂੰ ਸਿਰਫ ਇੱਕ ਨਾਲ ਲੈ ਕੇ ਜਾਣਾ ਜੀ ਮੇਰੇ ਨਾਲ ਆਓ, ਐਜ਼ ਏ ਗਨਮੈਨ ਆਓ, ਉਹਨੂੰ ਫੜ ਲਓ। ਇਹਨਾਂ ਦਾ ਕੀ ਰੋਲ ਉਹਦੇ 'ਚ?
ਇਹਨਾਂ ਦੀ ਮਿਹਨਤ ਜ਼ੀਰੋ।
ਇਹਨਾਂ ਦੀ ਜ਼ੀਰੋ। ਹੁਣ ਪਿੱਛੇ ਜੇ ਮਾਨ ਸਰਕਾਰ ਨੂੰ ਇੱਕ ਗੱਲ ਪੁੱਛੀ ਜਾਵੇ ਕਿ ਤ੍ਰਿਪਤ ਬਾਜਵੇ ਨੇ ਬਿਆਨ ਦੇਤਾ, ਉਹਦੇ ਕਰਕੇ ਸਾਰਾ ਲਾਮ ਲਸ਼ਕਰ ਲੈ ਕੇ ਉਹਦੇ ਮਗਰ ਪੈ ਗਏ, ਉਹਦੇ ਤੇ ਐਫ ਆਈ ਆਰ ਦੇਤੀ। ਕਿਉਂ?
ਨਹੀਂ, ਤ੍ਰਿਪਤ ਨਹੀਂ, ਪ੍ਰਤਾਪ ਬਾਜਵਾ।
ਪ੍ਰਤਾਪ ਬਾਜਵਾ, ਕਿਉਂਕਿ ਉਹ ਰਾਜਨੀਤਿਕ ਮੁੱਦਾ ਬਣ ਗਿਆ। ਹੁਣ ਇਹਦੇ ਤੇ ਕਿਉਂ ਨਹੀਂ ਐਫ ਆਈ ਆਰ ਦੇ ਰਹੇ ਵਿਜੀਲੈਂਸ ਚੀਫ ਤੇ?
ਤੇ ਇੱਕ ਲਾਸਟ ਸਵਾਲ ਹੈ, ਜੀ ਨਾਗੇਸ਼ਵਰ ਰਾਓ ਜਿਹੜੇ ਇੱਕ ਬੜੇ ਸੀਨੀਅਰ ਆਈ ਪੀ ਐਸ, ਕਈ ਮਾਮਲੇ ਉਹਨਾਂ ਸੁਲਝਾਏ, ਉਹਨਾਂ ਦੀ ਬਦਲੀ ਪੰਦਰਾਂ ਦਿਨ ਬਾਅਦ, ਕੀ ਮਜਬੂਰੀ ਮਾਨ ਸਰਕਾਰ ਦੀ ਸੀ ਕਿ ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਇੱਕ ਜੂਨੀਅਰ ਆਈ ਪੀ ਐਸ ਨੂੰ ਕਮਾਨ ਦਿੱਤੀ, ਉਹ ਵੀ ਪੰਦਰਾਂ ਦਿਨ ਨਹੀਂ ਟਿਕਿਆ?
ਭਾਜੀ ਨਗੇਸ਼ਵਰ ਰਾਓ ਤੇ ਇੱਕ ਨਹਾਇਤ ਸ਼ਰੀਫ ਅਫਸਰ ਸੀਗੇ, ਇਮਾਨਦਾਰ ਸੀ, ਉਹ ਕਿਸੇ ਦੇ ਦਬਾਅ ਹੇਠਾਂ ਕੰਮ ਕਰਨ ਵਾਲੇ ਨਹੀਂ ਸੀ। ਇਹਨਾਂ ਨੇ ਉਹਨਾਂ ਨੂੰ ਲਗਾ ਲਿਆ। ਹੁਣ ਤੇ ਇਹੋ ਸਾਬਤ ਹੁੰਦਾ ਕਿ ਇਹਨਾਂ ਦੇ ਕਹਿਣ ਤੇ ਉਹਨਾਂ ਨੇ ਕੰਮ ਨਹੀਂ ਕੀਤੇ, ਜਿਹੜੇ ਗਲਤ ਕੰਮ ਹੋਣੇ ਆ ਉਹਨਾਂ ਨੂੰ ਹਟਾ ਦਿੱਤਾ ਗਿਆ ਔਰ ਇੱਕ ਕਰਪਟ ਅਫਸਰ ਉੱਥੇ ਤੈਨਾਤ ਕਰ ਦਿੱਤਾ ਗਿਆ। ਪਰ ਦੇਖੋ ਰੱਬ ਸਭ ਦਾ ਹੈ, ਉਹ ਕਰਪਟ ਅਫਸਰ ਬਹੁਤੀ ਦਿਨ ਨਹੀਂ ਟਿਕਿਆ।
ਹੁਣ ਕਿਹੜਾ ਅਫਸਰ ਨੂੰ ਕਮਾਨ ਦੇਣੀ ਚਾਹੀਦੀ ਹੈ?
ਦੇਖੋ ਜੀ, ਮੈਂ ਤਾਂ ਇਹੋ ਕਹਾਂਗਾ ਕੋਈ ਇਮਾਨਦਾਰ ਅਫਸਰ ਲੱਭਣ। ਪੰਜਾਬ ਜਿਹੜਾ ਅੱਗੇ ਖੋਖਲਾ ਹੋ ਗਿਆ, ਸਾਰੇ ਪੰਜਾਬ ਕਰਜ਼ੇ ਨਾਲ ਭਰਿਆ ਪਿਆ। ਜੇ ਕੋਈ ਇਮਾਨਦਾਰ ਅਫਸਰ ਆ ਕੇ ਦੋ ਚਾਰ ਡਿਪਾਰਟਮੈਂਟਾਂ ਨੂੰ ਹੀ ਕਾਬੂ ਕਰ ਲਵੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਫਿਰ ਲੱਥ ਸਕਦਾ।
ਤਾਂ ਬਿਲਕੁਲ ਇਹ ਸਨ ਪ੍ਰਥਮੇਸ਼ ਮੋਹਨ, ਜਿਨ੍ਹਾਂ ਨੇ ਇੱਕ ਵਿਜੀਲੈਂਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕੀਤੇ ਨੇ। ਤੇ ਹੁਣ ਦੇਖਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਵਿਜੀਲੈਂਸ ਬਿਊਰੋ ਜਿਹੜੀ ਕਿਹਦੇ ਹੱਥਾਂ 'ਚ ਆਉਂਦੀ ਹੈ, ਕਿਹੜਾ ਨਵਾਂ ਮੁੱਖ ਡਾਇਰੈਕਟਰ ਵਜੋਂ ਅਹੁਦਾ ਸੰਭਾਲਦਾ। ਸ਼ਾਇਦ ਇੱਕ ਦੋ ਦਿਨ ਲੱਗਣ, ਪਰ ਹਜੇ ਮਾਮਲਾ ਜਿਹੜਾ ਇਹ ਭਖਿਆ ਹੋਇਆ ਹੈ ਕਿ ਕੀ ਵੱਡੀ ਕਾਰਵਾਈ ਇਹਨਾਂ ਤਿੰਨਾਂ ਅਧਿਕਾਰੀਆਂ ਤੇ ਹੁੰਦੀ ਹੈ, ਕਿਉਂਕਿ ਸਸਪੈਂਸ਼ਨ ਜਿਹੜਾ ਇੱਕ ਗੱਲ ਕਰੀਏ ਕਿ ਸਰਵਿਸ ਦਾ ਇੱਕ ਹਿੱਸਾ ਹੈ ਕਿ ਡਿਊਰਿੰਗ ਸਰਵਿਸ ਕਿਸੇ ਨਾ ਕਿਸੇ ਬਿਊਰੋਕਰੈਟ ਕੋਲ ਜਦੋਂ ਕਦੇ ਅਨਿਯਮਤਾ ਹੁੰਦੀ ਹੈ ਤਾਂ ਉਦੋਂ ਇਹ ਮੈਂ ਜੇ ਕਿ ਉਸ ਦੀਆਂ ਜਿਹੜੀਆਂ ਸਰਵਿਸਿਜ਼ ਹੈ ਉਹ ਉਹਨੂੰ ਰਿਵੋਕ ਕਰ ਦਿੱਤੀਆਂ ਜਾਂਦੀਆਂ, ਪਰ ਜਦ ਮਾਮਲਾ ਦਰਜ ਹੋਣ ਤੋਂ ਬਾਅਦ ਅਸਲੀ ਸਜ਼ਾ ਉਸ ਨੂੰ ਉਦੋਂ ਹੀ ਮਿਲਦੀ ਹੈ। ਤਾਂ ਦੇਖਦੇ ਹਾਂ ਕਿ ਹੁਣ ਨਵਾਂ ਡਾਇਰੈਕਟਰ ਵਿਜੀਲੈਂਸ ਬਿਊਰੋ 'ਚ ਕਿਹੜਾ ਲੱਗਦਾ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।